ਸੱਚੀ ਗੱਲ ਦੀ ਸਾਰਿਆਂ ਨੂੰ ਅ ਪਿਛਲੇ ਲੰਮੇ ਸਮੇਂ ਤੋਂ ਜਿਸ ਗੱਲ ਦੀ ਚਰਚਾ ਪੰਜਾਬ ਬਨਵਾਲਾ ਨੇ ਹਾਈ ਕੋਰਟ 'ਚ ਔਰ ਉਸ ਤੋਂ ਪਹਿਲਾਂ ਪੰਜਾਬ 'ਚ ਹੁੰਦੀ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਉਹ ਕਿੱਥੇ ਹੋਇਆ ਸੀ ਉਸ ਵੇਲੇ ਵੀ ਮੈਂ ਇਹ ਗੱਲ ਬੜੀ ਸਪਸ਼ਟ ਔਰ ਬੜੀ ਜੋਰ ਦੇ ਕੇ ਇਹ ਗੱਲ ਕਹੀ ਸੀ ਕਿ ਇਹ ਇੰਟਰਵਿਊ ਲਾਰੈਂਸ ਬਿਸ਼ਨੋਈ ਦਾ ਪੰਜਾਬ 'ਚ ਹੋਇਆ ਹੈ ਭਗਵੰਤ ਮਾਨ ਦੀ ਸਰਕਾਰ ਦੀ ਰਹਿਨਮਾਈ ਹੀਟ ਹੋਇਆ ਉਹਨਾਂ ਦੀ ਨਿਗਰਾਨੀ ਹੀਟ ਹੋਇਆ ਮਗਰ ਇਸ ਗੱਲ ਨੂੰ ਜਿੱਥੇ ਭਗਵੰਤ ਮਾਨ ਨੇ ਆਪ ਡਿਨਾਈ ਕੀਤਾ ਉਥੇ ਉਹਨਾਂ ਨੇ ਇਹ ਇਨਸ਼ੋਰ ਕੀਤਾ ਭਗਵੰਤ ਮਾਨ ਨੇ ਗੱਲ 'ਤੇ ਗੂਠ ਦੇ ਕੇ ਕਿ ਉਹਨਾਂ ਦੀ ਪੁਲਿਸ ਵੀ ਇਸ ਗੱਲ ਨੂੰ ਡਿਨਾਈ ਕਰੇ ਔਰ ਅਖੀਰ 'ਚ ਡੀਜੀਪੀ ਸਾਹਿਬ ਨੇ ਵੀ ਇਸ ਗੱਲ ਨੂੰ ਡਿਨਾਈ ਕਰਨਾ ਪਿਆ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ ਚਲੋ ਇਹ ਮਸਲਾ ਚੱਲਦਾ ਰਿਹਾ ਕਿ ਜਿਸ ਨੇ ਹਾਈ ਕੋਰਟ ਚ ਔਨਰੇਬਲ ਹਾਈ ਕੋਰਟ ਚ ਰਿਟ ਪਾਈ ਉਸ ਰਿਟ ਨੂੰ ਵੀ ਡੀ ਰੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ 2 ਮੈਂਬਰ ਕਮੇਟੀ ਬਣੀ ਚੀਫ ਮਿਨਿਸਟਰ ਭਗਵੰਤ ਮਾਨ ਦੀ ਮਨਜ਼ੂਰੀ ਨਾਲ ਜਿਸ ਕਮੇਟੀ ਨੇ ਇਹ ਹਾਈ ਕੋਰਟ ਨੂੰ ਲਿਖ ਕੇ ਦਿੱਤਾ ਔਨਰੇਬਲ ਹਾਈ ਕੋਰਟ ਨੂੰ ਕਿ ਇਹ ਲੱਗਦਾ ਨਹੀਂ ਕਿ ਕੀ ਇੰਟਰਵਿਊ ਇੱਥੇ ਹੋਈ ਇਸ ਗੱਲ ਦਾ ਫੇਰ ਰੌਲਾ ਪਿਆ ਔਰ ਅਖੀਰ ਚ ਹਨਰੇਬਲ ਹਾਈ ਕੋਰਟ ਨੂੰ ਜਿਹੜੀ ਕਮੇਟੀ ਪਹਿਲਾਂ ਸਰਕਾਰ ਨੇ ਬਣਾਈ ਸੀ ਉਹਨੂੰ ਛੱਡ ਕੇ ਔਨਰੇਬਲ ਜੱਜ ਸਾਹਿਬ ਨੇ અનુਪਿੰਦਰ ਗਰੇਵਾਲ ਸਾਹਿਬ ਨੇ ਆਪ ਪ੍ਰਬੋਧ ਕੁਮਾਰ ਜਿਹੜੇ ਸਭ ਤੋਂ ਸੀਨੀਅਰ ਅਫਸਰ ਨੇ ਡੀਜੀਪੀ ਰੈਂਕ ਦੇ ਉਹਨਾਂ ਨੂੰ ਅਪਾਇੰਟ ਕੀਤਾ ਔਰ ਮੇਰੇ ਵਿਰੋਧ ਜਿਹੜਾ ਸੱਚ ਸਾਲਾਂ ਦਾ ਸਾਹਮਣੇ ਨਹੀਂ ਆ ਰਿਹਾ ਸੀ ਲੁਕੋਇਆ ਜਾ ਰਿਹਾ ਸੀ ਭਗਵੰਤਮਾਨ ਦੇ ਦਬਾਅ ਕਰਕੇ ਇਸ ਗੱਲ ਨੂੰ ਲੁਕੋਇਆ ਜਾ ਰਿਹਾ ਸੀ ਕਿ ਇੰਟਰਵਿਊ ਪੰਜਾਬ 'ਚ ਨਹੀਂ ਹੋਈਆ ਉਸ ਗੱਲ ਦੀ ਸਚਾਈ ਨੂੰ 30 ਦਿਨਾਂ ਦੇ ਅੰਦਰ ਅੰਦਰ ਇੱਕ ਮਹੀਨੇ ਦੇ ਅੰਦਰ ਅੰਦਰ ਪ੍ਰਬੋਧ ਕੁਮਾਰ ਜੀ ਨੇ ਸਾਹਮਣੇ ਰੱਖਤਾ ਔਰ ਅੱਜ ਇਹ ਗੱਲ ਮੰਨ ਹੀ ਗਈ ਹੈ ਸਟੈਬਲਿਸ਼ ਹੋ ਗਈ ਕਿ ਇਹ ਇੰਟਰਵਿਊ ਪੰਜਾਬ ਚ ਹੋਈ ਹੈ ਖਰੜ ਚ ਹੋਈ ਹੈ ਉਸ ਤੋਂ ਬਾਅਦ ਇੱਕ ਨਵਾਂ ਸਿਲਸਿਲਾ ਚੱਲਿਆ ਕਿ ਇਹ ਜਿਨ੍ਹਾਂ ਅਫਸਰਾਂ ਨੇ ਇੰਟਰਵਿਊ ਕਰਾਈ ਹੈ ਜਿਨ੍ਹਾਂ ਨੇ ਸਟੂਡੀਓ ਵਰਗਾ ਮਾਹੌਲ ਉਹ ਖਰੜ ਪੁਲਿਸ ਸਟੇਸ਼ਨ ਤੇ ਦਿੱਤਾ ਔਰ ਲੈਟ ਮੀ ਰਿਮਾਈਂਡ ਯੂ ਕਿ ਇਹ ਜੀਐਲਡੀ ਇੰਟਰਵਿਊ ਨਹੀਂ ਹੈ ਇਹ ਪੁਲਿਸ ਕਸਟਡੀ ਦੀ ਇੰਟਰਵਿਊ ਹੈ ਸੋ ਪੁਲਿਸ ਕੀ ਕੁਝ ਕਰਦੀ ਰਹੀ ਹੈ ਔਨ ਇਨਸਟਰਕਸ਼ਨਸ ਫ্রম ਭਗਵੰਤ ਮਾਨ ਇਹ ਜਗ ਜाहिर ਸੀ ਔਰ ਤਦੇ ਔਨਰੇਬਲ ਹਾਈ ਕੋਰਟ ਨੂੰ ਵੀ ਔਨਰੇਬਲ ਜੱਜ ਸਾਹਿਬ ਨੂੰ ਵੀ ਹੁੱਡਵਿੰਕ ਮਿਸਲੀਡ ਝੂਠ ਬੋਲਿਆ ਜਾ ਰਿਹਾ ਸੀਗਾ ਕਿ ਸਚਾਈ ਉਹਨਾਂ ਤੱਕ ਨਾ ਪਹੁੰਚੇ ਮਗਰ ਮੈਂ ਬੜਾ ਤਨਵਾਦੀ ਹਾਂ ਐਂਡ ਔਨਰੇਬਲ ਜੱਜ ਸਾਹਿਬ ਦੀ ਜੋ ਲਿਆਕਤ ਹੈ ਜੋ ਸਮਝ ਹੈ ਜੋ ਉਹਨਾਂ ਨੇ ਇਸ ਗੱਲ ਦੀ ਢੁੰਗਾਈ ਤੱਕ ਕਿਵੇਂ ਗਏ ਉਹਨਾਂ ਨੂੰ ਵੀ ਮਿਸ ਗਾਈਡ ਕਰਨ ਦੀ ਬੜੀ ਕੋਸ਼ਿਸ਼ ਹੋਈ ਮਗਰ ਅਖੀਰ 'ਚ ਔਨਰੇਬਲ ਹਾਈ ਕੋਰਟ ਐਂਡ ਔਨਰੇਬਲ ਜਸਟਿਸ ਅਨੁਪਿੰਦਰ ਗਰੇਵਾਲ ਹੈਸ ਡਿਲੀਵਰਡ ਜਸਟਿਸ ਜਿੱਥੇ ਇ ਸਟੈਬਲਿਸ਼ ਹੋ ਗਿਆ ਕਿ ਇਹ ਇੰਟਰਵਿਊ ਪੰਜਾਬ 'ਚ ਹੋਇਆ ਮਗਰ ਉਸ ਤੋਂ ਬਾਅਦ ਵੀ ਇਨ ਅਫਸਰਾਂ ਤੇ ਕੇਵਲ ਤੇ ਕੇਵਲ ਕੁਝ ਅਨੁਸ਼ਾਸਨੀ ਕਾਰਵਾਈ ਮਤਲਬ ਲਿਖਤੀ ਪੜਤੀ ਕਿ ਜੀ ਇਹਨਾਂ ਤੋਂ ਅਸੀਂ ਜਵਾਬ ਤਲਬ ਵੀ ਕਰ ਲਿਆ ਫਿਰ ਮੈਟਰ ਨੂੰ ਕਾਰਪਟ ਦੇ ਅੰਦਰ ਇਹਨੂੰ sweep ਕਰਨ ਦੀ ਕੋਸ਼ਿਸ਼ ਕੀਤੀ ਗਈ everything was being trying to swept under the carpet ਕੀ ਨਹੀਂ ਜੀ ਕੁਛ ਨਹੀਂ ਅਖੀਰ ਜੇ ਆਨਰੇਬਲ ਜੱਜ ਸਾਹਿਬ ਨੂੰ ਇਹ ਕਹਿਣਾ ਪਿਆ what action are you taking ਔਰ ਫਿਰ ਕਮਾਲ ਹੋ ਗਈ ਕਨਸਟੇਬਲ ਹੈੱਡ ਕਨਸਟੇਬਲ ਡੀਐਸਪੀ ਉੱਥੇ ਤੱਕ ਕੰਮ ਮੁਕਾਤਾ ਉਸ ਵੇਲੇ ਵੀ ਮੈਂ ਕਿਹਾ ਸੀ ਮੈਂ ਉੱਥੋਂ ਦਾ ਐਸਐਸਪੀ ਕੌਣ ਸੀ ਔਰ ਤੁਸੀਂ ਹੈਰਾਨ ਹੋਵੋਗੇ ਕਿ ਜਿੰਨੇ ਪੁੱਠੇ ਕੰਮ ਭਗਵੰਤ ਮਾਨ ਨੇ ਕਰਾਉਣੇ ਹੁੰਦੇ ਆ ਉਦੋਂ ਇੱਕੋ ਹੀ ਐਸਐਸਪੀ ਇਹਨਾਂ ਨੂੰ ਹੈ ਤਾਂ ਦੋ ਚਾਰ ਇਹਨਾਂ ਦੇ ਹੋਰ ਚੇਤੇ ਅਫਸਰ ਮਗਰ ਇਹ ਉਹਨਾਂ ਚੋਂ ਇੱਕ ਹੈ ਸੋਨੀ ਸਾਹਿਬ ਵਿਵੇਕਸ਼ੀਲ ਸੋਨੀ ਉਹਨਾਂ ਦਾ ਨਾਮ ਹੈ ਔਰ ਮੈਂ ਯਾਦ ਕਰਾਦਾ ਲੋਕਾਂ ਨੂੰ ਕਿ ਇਹ ਉਹੀ ਵਿਵੇਕਸ਼ੀਲ ਸੋਨੀ ਹੈ ਜਿਸ ਨੂੰ ਪਹਿਲਾਂ ਵੀ ਆਨਰੇਬਲ ਹਾਈ ਕੋਰਟ ਨੇ ਖਿੱਚਿਆ ਸੀ ਜਦ ਇਹ ਰੋਪਣ ਲੱਗੇ ਹੁੰਦੇ ਸੀ ਇਹ ਪਰਚਾ ਦਿੰਦੇ ਸੀ ਇਲੈਗਲ ਮਾਈਨਿੰਗ ਦਾ ਕੋਰਟ ਕਹਿ ਰਿਹਾ ਇਲੈਗਲ ਮਾਈਨਿੰਗ ਰੋਕੋ ਔਰ ਇਹ ਇਲੈਗਲ ਮਾਈਨਿੰਗ ਦਾ ਪਰਚਾ ਦੇ ਦਿੰਦੇ ਸੀ ਮਗਰ ਦਿੰਦੇ ਕਿਤੇ ਤੇ ਸੀ ਟਰੈਕਟਰ ਤੇ ਫੂਕਲੇਨ ਤੇ ਰਾਕ ਤੇ ਟਰਾਲੀ ਤੇ ਬੰਦੇ ਤੇ ਨਹੀਂ ਦਿੰਦੇ ਸੀ ਤੇ ਹੰਡਰੇਬਲ ਹਾਈ ਕੋਰਟ ਨੇ ਪੁੱਛਿਆ ਕਿ ਇਹ ਬਗੈਰ ਬੰਦਿਆਂ ਤੋਂ ਹੀ ਮਸ਼ੀਨਰੀ ਚੱਲਦੀ ਹੈ ਤੂੰ ਬੰਦੇ ਦਾ ਕਿਸੇ ਦਾ ਜ਼ਿਕਰ ਨਹੀਂ ਕਰਦਾ ਇਹਨੇ ਕਿੱਥੋਂ ਕਰਨਾ ਸੀ ਇਹ ਪੈਸੇ ਖਾਂਦਾ ਸੀ ਆਪ ਸਰਕਾਰ ਨੂੰ ਇਹਨੂੰ ਹਦਾਇਤ ਸੀ ਕਿ ਇਲੀਗਲ ਮਾਈਨਿੰਗ ਤੋਂ ਆਮ ਆਦਮੀ ਪਾਰਟੀ ਦੀ ਫੰਡਿੰਗ ਚੱਲਨੀ ਆ ਅਖੀਰ ਚ ਬੜਾ ਹੀ ਰੌਲਾ ਪਿਆ ਔਰ بڑے ਰੌਲੇ ਤੋਂ ਬਾਅਦ ਇਹਦੀ ਉਥੋਂ ਟ੍ਰਾਂਸਫਰ ਹੋਈ ਮਗਰ ਉਸ ਸਮੇਂ ਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਜਿਹੜੀ ਈਡੀ ਦੀ ਜ਼ਬਤ ਕੀਤੀਆਂ ਸੀ ਇਹ ਜ਼ਮੀਨਾਂ ਭੋਲੇ ਦੀਆਂ ਜ਼ਮੀਨਾਂ ਹੋਰ ਜ਼ਮੀਨਾਂ ਉਹਦੇ 'ਚ ਵੀ ਇਹ ਇਲੈਗਲ ਮਾਈਨਿੰਗ ਕਰਾ ਗਿਆ ਰਲ ਮਿਲ ਕੇ ਉਹਦੇ 'ਚ ਪੈਸੇ ਖਾ ਗਿਆ ਉਹਦੀ ਇਨਕੁਆਇਰੀ ਦਾ ਕੁਝ ਨਹੀਂ ਔਰ ਇਹ ਉਹੀ ਐਸਐਸਪੀ ਐ ਜਿਨੇ 1158 ਬਲਜਿੰਦਰ ਕੋਰ ਪ੍ਰੋਫੈਸਰ ਸਾਹਿਬ ਸਨ ਜਿਨ੍ਹਾਂ ਨੇ ਸੁਸਾਈਡ ਕਰ ਲਿਆ ਸੀਗਾ ਸਰਕਾਰ ਤੋਂ ਦੁਖੀ ਹੋ ਕੇ ਉਹ ਸੁਸਾਇਸਾਈਡ ਨੋਟ ਨੂੰ ਖੁਰਤਪੁਰਤ ਕਰਨ ਚ ਉਹ ਸਚਾਈ ਨੂੰ ਮਤਲਬ ਪ੍ਰੂਫ ਨੂੰ ਮਿਟੋ ਮਿਟਾਉਣ ਚ ਇਹਨਾਂ ਨੇ ਇੱਕ ਰੋਲ ਅਦਾ ਕੀਤਾ ਔਰ ਐਡਾ ਗਲਤ ਕੰਮ ਕੀਤਾ ਕਿ ਉਹਦੀ ਸੁਸਾਇਸਾਈਡਲੀ ਉਹ ਕਹਿ ਰਹੀ ਹੈ ਮੇਰੀ ਮੌਤ ਦਾ ਜ਼ਿੰਮੇਵਾਰ ਜਿਹਨੂੰ ਸਾਰਿਆਂ ਦਾ ਸਾਹਮਣੇ ਵੀ ਆਇਆ ਉਹ ਮੈਂ ਸੁਸਾਇਸਾਈਡ ਨੋਟ ਵੀ ਸ਼ੇਅਰ ਕਰ ਦੂੰਗਾ ਜਿੱਥੇ ਉਹਨਾਂ ਨੇ ਹਰਜੋਤ ਬੈਂਸ ਨੂੰ ਔਰ ਸਰਕਾਰ ਨੂੰ ਜ਼ਿੰਮੇਵਾਰ ਠਰਾਇਆ ਇਹ ਬੰਦਾ ਐਡਾ ਗਲਤ ਸੀ ਮਤਲਬ ਇਹਨੂੰ ਪਾਪ ਲੱਗਣਾ ਇਹਨੇ ਉਹਦੇ ਘਰ ਵਾਲੇ ਨੂੰ ਤੇ ਉਹਦੇ ਸਹਰੇ ਪਰਿਵਾਰ ਨੂੰ ਉਸ ਪਰਚੇ 'ਚ ਢਾਤਾ ਅਖੀਰ 'ਚ ਮਤਲਬ ਕਿਥੇ ਨਾ ਕਿਥੇ ਤਾਂ ਇਸ ਅਨੇਰਗਰ ਦੀਦਾਨ ਤੋਂ ਲਾਸੀ ਫਿਰ ਇਹ ਮੋਗੇ ਲਾਤਾ ਜਾਂਦਾ ਮੋਗੇ ਦੀ ਵੀ ਖਬਰਾਂ ਆਈਆਂ ਕਿ ਕਿਵੇਂ ਉੱਥੇ ਦਰਿਆਵਾ ਦਰਿਆਵਾਂ 'ਚ ਰੱਜ ਕੇ ਲੀਗਲ ਮਾਈਨਿੰਗ ਹੋਈ ਅੱਜ ਉਸ ਐਸਐਸਪੀ ਦਾ ਜਿਹੜਾ ਉਹਦੇ ਪੁੱਠੇ ਸਿੱਧੇ ਕੰਮਾਂ ਦੇ ਉੱਤੇ ਜਦੋਂ 56 ਆਨਰੇਬਲ ਹਾਈ ਕੋਰਟ ਨੇ ਕਸਿਆ ਅੱਜ ਉਹਨੂੰ ਕਿਵੇਂ ਬਚਾਇਆ ਜਾ ਰਿਹਾ ਕਿ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ ਮੈਂ ਤਿੰਨ ਗੱਲਾਂ ਦੱਸ ਰਿਹਾ ਸਾਰੀਆਂ ਕਿ ਇਹ ਬੰਦਾ ਇੱਕ ਹੈਬਿਚੁਅਲ ਅਪੈਂਡਰ ਇਹ ਕਾਨੂੰਨ ਦਾ ਰਖਵਾਲਾ ਨਹੀਂ ਇਹ ਕਾਨੂੰਨ ਤੋੜਨ ਦਾ ਬਾਦਸ਼ਾਹ ਮਾਹਿਰ ਔਰ ਤਦੇ ਭਗਵੰਤਮਾਨ ਇਹਨੂੰ ਲਾਉਂਦਾ ਕਿਉਂਕਿ ਇਹ ਭਗਵੰਤਮਾਨ ਦਾ ਵੱਡਾ ਚੇਤਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਖਜ਼ਾਨਚੀ ਵੀ ਆ ਇਹ ਉਹਨਾਂ ਦੇ ਪੁੱਠੇ ਕੰਮ ਵੀ ਕਰਦਾ ਮੇਰੀ ਕਿਸੇ ਅਫਸਰ ਖਿਲਾਫ ਨਹੀਂ ਮਗਰ ਜੇ ਖਾਕੀ ਵਰਦੀ ਚ ਆਈਪੀਐਸ ਅਫਸਰ ਕਾਨੂੰਨ ਲਾਗੂ ਕਰਨ ਦੀ ਜਗ੍ਹਾ ਕਾਨੂੰਨ ਤੋੜਨ ਲੱਗ ਪੈਣਗੇ ਤੇ ਭਾਈ ਇਨਸਾਫ ਕਿਨੂੰ ਮਿਲਣਾ ਉਸ ਨਿੱਕੀ ਜੀ ਬੱਚੀ ਆ ਪ੍ਰੋਫੈਸਰ ਬਲਜਿੰਦਰ ਕੌਰ ਦੀ ਯੂਨੀਵਰਸ ਤੱਕ ਨਹੀਂ ਇਨਸਾਫ ਮਿਲੇ ਬਿਕੋਜ਼ ਇਹ ਖਾਕੀ ਵਰਦੀ ਵਾਲੇ ਨੇ ਨਹੀਂ ਦਿੱਤਾ ਇਸ ਲਈ ਮੇਰੇ ਵੀਰੋ ਅੱਜ ਵੀ ਭਗਵੰਤ ਮਾਨ ਦੀ ਸ਼ਹਾਦਤ ਤੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਥੱਲੇ ਕਾਂਸਟੇਬਲ ਰਗੜ ਤੇ ਇਹਨੂੰ ਹਾਲੇ ਤੱਕ ਇੱਥੇ ਐਕਸ਼ਨ ਨਹੀਂ ਔਰ ਮੈਂ ਅੱਜ ਵੀ ਆਨਰੇਬਲ ਹਾਈ ਕੋਰਟ ਨੂੰ ਅਪੀਲ ਕਰਦਾ ਆਈ ਐਮ ਨੋ ਵਨ ਪਰ ਮੈਂ ਗਰੇਵਾਲ ਸਾਹਿਬ ਅਨੁਪੰਦਰ ਗਰੇਵਾਲ ਜੀ ਜਿਹੜੇ ਇਸ ਮੈਟਰ ਨੂੰ ਸੁਣ ਰਹੇ ਆ ਜਾਂ ਜਿਹੜੇ ਵਕੀਲ ਸਾਹਿਬ ਉਹਨਾਂ ਅੱਗੇ ਪੇਸ਼ ਹੋ ਰਿਹਾ ਸਸਪੈਂਸ਼ਨ ਅ ਅਨੁਸ਼ਾਸਨੀ ਕਾਰਵਾਈ ਇਹ ਆਈ ਵੋਸ ਹੈ ਪੀਪਲ ਲਾਈਕ ਹਿਮ ਸ਼ੁੱਡ ਬੀ ਡਿਸਮਿਸਡ ਜਿੰਨਾ ਦੀ ਦੇਖ ਰੇ ਠੇਟ ਥੱਲੇ ਇੱਕ ਡ੍ਰੈਡਿਡ ਕ੍ਰਿਮੀਨਲ ਇੱਕ ਜਿਹੜਾ ਅਜ ਸਲਮਾਨ ਖਾਨ ਨੂੰ ਬਾਬਾ ਸਿੱਧਕੀ ਦੇ ਕੇਸ ਚ ਹੋਰ ਕਿਹੜੇ ਕਿਹੜੇ ਕੇਸ ਚ ਟਾਰਗੇਟਡ ਕਿਲਿੰਗ ਚ ਇਨਵੋਲਡ ਹੋਵੇ ਔਰ ਉਸ ਨੂੰ ਇੱਕ ਸਟੂਡੀਓ ਤਿਆਰ ਕਰਕੇ ਦੇਣ ਵਾਲਾ ਜਿਹਦੇ ਐਸਐਸਪੀ ਇਜ਼ ਰਿਸਪੋਨਸਿਬਲ ਐਡਾ ਵੱਡਾ ਨਾਮੀ ਇੱਕ ਕੈਟੇਗਰੀ ਗੈਂਗਸਟਰ ਉਹਦੇ ਜ਼ਿਲ੍ਹੇ ਚ ਆਇਆ ਹੋਵੇ ਤੇ ਉਹਦੀ ਦੇਖ ਰੇ ਠੇਟ ਕੋ ਇੰਟਰਵਿਊ ਦੇ ਜੇ ਮਜ਼ਾਕ ਤਾਂ ਨਹੀਂ ਆ so it was all planned and executed on the instructions of the chief minister punjab so uh, jithe he should be dismissed from service ki eh je log aage koi ek uh, example bane ki eh je log kade uh, truth will catch up they were not survived naal di naal ek cbi inquiry mark hove because you will suddenly realize ki as afsar nu sony nu surakshan kida si ਇਹਦਾ ਮਾਈ ਪਾਪ ਕੌਣ ਸੀ ਇਹਦੇ ਉੱਤੇ ਮਿਹਰ ਪਰਿਆ ਹਾਤੇ ਦੇ ਪੁੱਠੇ ਸਿੱਧੇ ਕਮਾਂਕਰਨ ਕੋ ਬਾਅਦ ਵੀ ਕੌਣ ਰੱਖ ਰਿਹਾ ਸੀ ਔਰ ਇੱਕੋ ਨਾਉ ਆਉਣਾ ਦ ਹੋਮ ਮਿਨਿਸਟਰ ਆਫ ਪੰਜਾਬ ਦ ਚੀਫ ਮਿਨਿਸਟਰ ਆਫ ਪੰਜਾਬ ਭਗਵੰਤ ਮਾਨ ਔਰ ਜਿਤ ਦੇ ਨੇ ਇਸ ਗੱਲ ਦੀ ਜਾਂਚ ਹੋਗੀ ਭਗਵੰਤ ਮਾਨ ਵੀ ਨਹੀਂ ਬਚਣਾ ਕਿਉਂਕਿ ਇਹ ਉਹ ਭਗਵੰਤ ਮਾਨ ਹੈ ਜਿਨੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਦਡਰਾਅ ਕੀਤੀ ਇਹਦੇ মিডিਆ ਇਨਚਾਰਜ ਨੇ ਇਹਦੇ ਓਐਸਡੀ ਨੇ ਯਾਦ ਦਾ ਡਵਾਈਜ਼ਰ ਉਹ ਉਹ ਆਪਣਾ ਗੰਜੂ ਰਾਮ ਪੰਨੂ ਉਹਨੇ ਇਸ ਗੱਲ ਨੂੰ ਜਗ ਜाहिर ਕੀਤਾ ਔਰ ਉਹਦੇ ਜਗ ਜाहिर ਹੋਣ ਤੋਂ ਬਾਅਦ ਇੱਕ ਦੋ ਦਿਨ ਤੋਂ ਬਾਅਦ ਉਹਦੀ ਬੇਰਹਿਮੀ ਨਾਲ ਉਹਦਾ ਮਰਡਰ ਕਰਤਾ ਗਿਆ ਸੋ ਇਹ ਹਾਲਾਤਾਂ ਨੂੰ ਇਹ ਲੋਕ ਉਹ ਨੇ ਜਿਨ੍ਹਾਂ ਦੇ ਆਪ ਦੇ ਵੈਸਟਡ ਇੰਟਰਸਟ ਨੇ ਔਰ ਪੁੱਠੇ ਸਿੱਧੇ ਕੰਮ ਕਰ ਰਹੇ ਠੀਕ ਹੈ ਮੁੱਖ ਮੰਤਰੀ ਬਣ ਗਏ ਬਟ ਕੀ ਇਸ ਦੇ ਕਾਬਲ ਨੇ ਇਹ ਤਾਂ ਉਹਨਾਂ ਦਾ ਪਰਿਵਾਰ ਵੀ ਜੇਕਰ ਕਰਦਾ ਕਿ ਕਿੱਡੇ ਗਏ ਨਕਾਬਲ ਰੱਖਦੇ ਇਸ ਲਈ ਮੇਰਾ ਕਿਸੇ ਦੇ ਪਰਸਨਲ ਇਸ ਮਸਲੇ 'ਚ ਜਾਣਦਾ ਨਹੀਂ ਮਗਰ ਯੈਸ ਕਿ ਜੇ ਗਾਹਾਂ ਤੁਸੀਂ ਇਹ ਜਾ ਕੰਮ ਰੋਕਣਾ ਅੱਜ ਯੂ ਵਿਲ ਹੈਵ ਟੂ ਸੈਟ ਅਨ ਐਗਜ਼ਾਮਪਲ ਔਰ ਮੈਂ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਹੋਮ ਸੈਕਟਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਇੱਕ ਨਿੱਕੀ ਜੀ ਬਦਲੀ ਪਿੱਛੇ ਇਹ ਜੇ ਲੋਕਾਂ ਨੂੰ ਮਾਰੇ ਜਿਹੜੇ ਲੋਕ ਨੇ ਇਹ ਬਲੈਕ ਸ਼ੀਪਸ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ ਟੂ ਮਾਚ ਵਾਟਰ ਹੈਸ ਫਲੋਨ ਅੰਡਰ ਦਾ ਬ੍ਰਿਜਸ ਇਹਨੂੰ ਨਹੀਂ ਬਚਾ ਸਕੋਗੇ ਟੇਕ ਦ ਸਟ੍ਰਿਕਟੈਸਟ ਆਫ ਐਕਸ਼ਨ ਐਂਡ ਸੈਟ ਐਨ ਐਗਜ਼ਾਮਪਲ ਔਰ ਇਹਦੇ ਚ ਕਾਰਵਾਈ ਭਗਵੰਤ ਮਾਨ ਦੇ ਖਿਲਾਫ ਵੀ ਹੋਣੀ ਚਾਹੀਦੀ ਜਿਨੇ ਝੂਠ ਵੀ ਬੋਲਿਆ ਹਾਈ ਕੋਰਟ ਨੂੰ ਵੀ ਮਿਸਲੀਡ ਕੀਤਾ ਔਰ ਇਹਨੂੰ ਸੁਰੱਖਣ ਵੀ ਦਿੱਤਾ ਇਹਦਾ ਮਾਈਕ ਬਾਪ ਵੀ ਬਣ ਕੇ ਰਿਹਾ ਐ ਐਸਐਸਪੀ ਨੂੰ ਬੈਸਟ ਪੋਸਟਿੰਗ ਦਿੰਦੇ ਰਹੇ ਕਿਉਂਕਿ ਇਹ ਜੋ ਚਾਹੁੰਦਾ ਸੀ ਉਹ ਪੁੱਠੇ ਸਿੱਧੇ ਕੰਮ ਕਰਦਾ ਸੀ ਬਹੁਤ ਬਹੁਤ ਧੰਨਵਾਦ